ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ।
ਘੋਲਦੀ ਹੂੰ, ਤੇ ਦੂਜੀ ਬਾਲਟੀ ਵੀ ਘੋਲ।
ਕਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰ ਵਿੱਕੀ ਭਾਜੀ ਐਤਵਾਰ ਚੁਪਹਿਰੇ ਸਾਹਿਬ ਦੇ ਜਿਹੜੀ ਸੰਗਤਾਂ ਆਉਂਦੀਆਂ ਨੇ, ਉਹਨਾਂ ਵਾਸਤੇ ਸ਼ਰਦਾਈ ਦੇ ਲੰਗਰ ਤਿਆਰ ਕਰ ਰਹੇ ਨੇ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ। ਕਰਨ ਟਰਬਨ, ਜਿਨ੍ਹਾਂ ਨੇ ਪੱਗਾਂ ਵੀ ਸਿੱਖਣੀਆਂ ਹੋਣ, ਉਹਨਾਂ ਨੂੰ ਵੀ ਸਿਖਾਉਂਦੇ ਨੇ। ਕਰਨ ਟਰਬਨ ਨਾਲ ਆਈ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਣ ਸਤਿਗੁਰਾਂ ਦਾ ਕਹਿ ਜਰਨੈਲ ਸਿੰਘ ਨੀ ਜਰਨਾ, ਨਹੀਂ ਭੁੱਲਣਾ ਖਾਲਸਿਓ, ਅਣਖ ਨਾਲ ਜਿਊਣਾ, ਧਰਮ ਲਈ ਮਰਨਾ।
ਸਾਡੇ ਜੇ ਜਿਉਂਦਿਆਂ ਪ੍ਰੀ ਕਰ ਜੇ ਗੁਰੂ ਸਾਹਿਬ ਦੀ ਭੰਡੀ, ਜ਼ਿੰਦਗੀ ਦਾ ਕੀ ਕਰਨਾ, ਜੇਕਰ ਰੋਕ ਨਾ ਹੋਏ ਪਖੰਡੀ।
ਚਾਅ ਪ੍ਰੇਮ ਦਾ ਜਿਨ੍ਹਾਂ ਨੂੰ ਓ, ਚਾਅ ਪ੍ਰੇਮ ਦਾ ਜਿਨ੍ਹਾਂ ਨੂੰ, ਉਹਨਾਂ ਨੇ ਮੌਤ ਲੜੀ ਨੂੰ ਵਰਨਾ। ਨਹੀਂ ਭੁੱਲਣਾ ਖਾਲਸਿਓ, ਅਣਖ ਨਾਲ ਜਿਊਣਾ, ਧਰਮ ਲਈ ਮਰਨਾ।
ਪੰਜਵੇਂ ਗੁਰੂ ਅਰਜਨ ਨੇ ਅਣਖ ਲਈ ਹੱਸ ਕੇ ਪਾਈ ਸ਼ਹੀਦੀ, ਛੇਵੇਂ ਗੁਰੂ ਯੋਧੇ ਦੀ ਭਗਤੀ ਸ਼ਕਤੀ ਜਗ ਪ੍ਰਸਿੱਧੀ।
ਦੁਸ਼ਟਾਂ ਨੂੰ ਸੋਧਿਆ ਸੀ, ਆਖਿਆ ਅਸਾਂ ਨਹੀਂ ਡੰਨ ਭਰਨਾ। ਨਹੀਂ ਭੁੱਲਣਾ ਖਾਲਸਿਓ, ਅਣਖ ਨਾਲ ਜਿਊਣਾ, ਧਰਮ ਲਈ ਮਰਨਾ।
ਨੌਵੇਂ ਗੁਰਦੇਵ ਸਾਡੇ, ਨੌਵੇਂ ਗੁਰਦੇਵ ਸਾਡੇ ਧਰਮ ਲਈ ਦਿੱਲੀ ਕਰੀ ਵਕਾਲਤ, ਸਿਰ ਦੇ ਕੇ ਰੋੜ੍ਹ ਦਿੱਤੀ ਜਿਨ੍ਹਾਂ ਨੇ ਔਰੰਗ ਸ਼ਾਹੀ ਅਦਾਲਤ।
ਓ ਡਰੇ ਡਰਾਵੇ ਨਾ ਸੂਰਮਾ ਓ ਸਤਿਗੁਰ ਕੀ ਸ਼ਰਨਾ, ਨਹੀਂ ਭੁੱਲਣਾ ਖਾਲਸਿਓ, ਅਣਖ ਨਾਲ ਜਿਊਣਾ, ਧਰਮ।